ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਦੋਸਤੋ, ਅਸੀਂ ਜਦੋਂ ਵੀ ਨਵਾਂ ਮੋਬਾਈਲ ਲੈਂਦੇ ਹਾਂ ਤਾਂ ਸਾਨੂੰ ਚਿੰਤਾ ਹੁੰਦੀ ਹੈ ਕਿ ਨਵੇਂ ਮੋਬਾਈਲ ਨੂੰ ਸੈੱਟ ਕਰਨ ਦੇ ਲਈ ਸਾਨੂੰ 3-4 ਘੰਟੇ ਲੱਗ ਸਕਦੇ ਨੇ, ਕਿਉਂਕਿ ਨਵੇਂ ਮੋਬਾਈਲ ਦੇ ਵਿੱਚ ਅਸੀਂ ਸਾਰਾ ਆਪਣਾ ਡਾਟਾ ਸ਼ਿਫਟ ਕਰਨਾ ਹੁੰਦਾ ਹੈ ਅਤੇ ਆਪਣੀਆਂ ਜੋ ਪੁਰਾਣੇ ਮੋਬਾਈਲ ਦੀਆਂ ਐਪਲੀਕੇਸ਼ਨਸ ਹੁੰਦੀਆਂ ਨੇ, ਉਹਨਾਂ ਨੂੰ ਵੀ ਦੁਬਾਰਾ ਤੋਂ ਆਪਾਂ ਨਵੇਂ ਮੋਬਾਈਲ ਦੇ ਵਿੱਚ ਸੈੱਟ ਕਰਨਾ ਹੁੰਦਾ ਹੈ। ਲੇਕਿਨ ਕਿਤੇ ਨਾ ਕਿਤੇ ਇਸ ਤੋਂ ਵੱਡੀ ਇੱਕ ਹੋਰ ਚਿੰਤਾ ਤੁਹਾਨੂੰ ਹੋਣੀ ਚਾਹੀਦੀ ਹੈਗੀ ਹੈ, ਜਿਸ ਦਾ ਤੁਹਾਨੂੰ ਖਿਆਲ ਹੀ ਨਹੀਂ ਹੁੰਦਾ। ਉਹ ਚਿੰਤਾ ਹੁੰਦੀ ਹੈ ਪੁਰਾਣੇ ਮੋਬਾਈਲ ਨੂੰ ਕਿਸੇ ਨੂੰ ਦੇਣ ਤੋਂ ਪਹਿਲਾਂ ਜਾਂ ਫਿਰ ਐਕਸਚੇਂਜ ਕਰਨ ਤੋਂ ਪਹਿਲਾਂ ਤੁਸੀਂ ਕੀ ਕਰਨਾ ਸੀ, ਤਾਂ ਕਿ ਭਵਿੱਖ ਦੇ ਵਿੱਚ ਕਿਤੇ ਤੁਹਾਨੂੰ ਕੋਈ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਹ ਵੀਡੀਓ ਇਸੇ ਦੇ ਨਾਲ ਸੰਬੰਧਿਤ ਹੈ ਕਿ ਜਦੋਂ ਵੀ ਤੁਸੀਂ ਨਵਾਂ ਮੋਬਾਈਲ ਲੈਣਾ ਹੈਗਾ, ਪੁਰਾਣੇ ਮੋਬਾਈਲ ਨੂੰ ਐਕਸਚੇਂਜ ਕਰਨਾ ਹੈਗਾ ਜਾਂ ਕਿਸੇ ਨੂੰ ਵੇਚਣਾ ਹੈਗਾ, ਤਾਂ ਉਸ ਨੂੰ ਐਕਸਚੇਂਜ ਕਰਨ ਤੋਂ ਪਹਿਲਾਂ, ਵੇਚਣ ਤੋਂ ਪਹਿਲਾਂ ਤੁਹਾਨੂੰ ਕੀ ਕਰਨਾ ਪਵੇਗਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੋਈ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਜੇਕਰ ਤੁਸੀਂ ਆਪਣੇ ਪੁਰਾਣੇ ਮੋਬਾਈਲ ਨੂੰ ਐਸੇ ਤਰ੍ਹਾਂ ਕਿਸੇ ਨੂੰ ਦੇ ਦਿਓ ਤਾਂ ਉਸ ਦੇ ਵਿੱਚ ਤੁਹਾਡਾ ਪਿਆ ਡਾਟਾ ਕਿਤੇ ਨਾ ਕਿਤੇ ਤੁਹਾਡੇ ਲਈ ਕੋਈ ਮੁਸੀਬਤ ਖੜ੍ਹੀ ਕਰ ਸਕਦਾ ਹੈਗਾ, ਜਿਸ ਦੇ ਲਈ ਤੁਹਾਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੈ। ਸੋ ਦੋਸਤੋ, ਮੈਂ ਤੁਹਾਨੂੰ ਦੱਸਾਂਗਾ ਕਿ ਤੁਹਾਨੂੰ ਤੁਹਾਡਾ ਪੁਰਾਣਾ ਮੋਬਾਈਲ ਦੇਣ ਤੋਂ ਪਹਿਲਾਂ, ਵੇਚਣ ਤੋਂ ਪਹਿਲਾਂ, ਐਕਸਚੇਂਜ ਕਰਨ ਤੋਂ ਪਹਿਲਾਂ ਉਸ ਦਾ ਸਾਰਾ ਡਾਟਾ ਕਿਸ ਤਰ੍ਹਾਂ ਤੁਹਾਨੂੰ ਡਿਲੀਟ ਕਰਨਾ ਪਵੇਗਾ, ਤਾਂ ਕਿ ਮੁੜ ਕੇ ਕਿਸੇ ਦੇ ਹੱਥ ਉਹ ਡਾਟਾ ਨਾ ਲੱਗ ਸਕੇ। ਸੋ ਦੋਸਤੋ, ਅੰਤ ਤੱਕ ਇਸ ਵੀਡੀਓ ਨੂੰ ਜ਼ਰੂਰ ਦੇਖਣਾ। ਬਹੁਤੀ ਲੰਬੀ ਵੀਡੀਓ ਨਹੀਂ ਹੈਗੀ, ਪਰੰਤੂ ਪੂਰੀ ਪ੍ਰੋਸੈਸ ਬਰੀਕੀ ਦੇ ਨਾਲ ਸਮਝਣ ਦੀ ਜ਼ਰੂਰਤ ਹੈ। ਸੋ ਇੱਕ ਵਾਰੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਹਰ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਜਾਵੇ। ਬਹੁਤ ਸਾਰੇ ਲੋਕ ਇਸ ਤਰ੍ਹਾਂ ਕਰਦੇ ਨੇ, ਲੇਕਿਨ ਜਿਹੜੇ ਲੋਕ ਇਸ ਤਰ੍ਹਾਂ ਨਹੀਂ ਕਰਦੇ, ਜਿਨ੍ਹਾਂ ਨੂੰ ਇਹ ਜਾਣਕਾਰੀ ਨਹੀਂ ਹੈ, ਇਹ ਵੀਡੀਓ ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਹੈ। ਤਾਂ ਫਿਰ ਮੈਂ ਤੁਹਾਨੂੰ ਹੁਣ ਸਾਰੀ ਪ੍ਰੋਸੈਸ ਮੋਬਾਈਲ ਸਕਰੀਨ ਦੇ ਉੱਪਰ ਲਿਜਾ ਕੇ ਦੱਸਦਾ ਹਾਂ। ਸੋ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਆਪਣਾ ਮੋਬਾਈਲ ਦੇ ਵਿੱਚ ਪਿਆ ਸਾਰਾ ਡਾਟਾ ਸਾਂਭਣ ਤੋਂ ਬਾਅਦ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਣਾ ਪਵੇਗਾ। ਹੁਣ ਜਦੋਂ ਤੁਸੀਂ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਓਗੇ ਤਾਂ ਸਕਰੋਲ ਕਰਕੇ ਦੇਖੋਗੇ ਕਿ ਨੀਚੇ ਇੱਕ ਐਡੀਸ਼ਨਲ ਸੈਟਿੰਗ ਦਾ ਫੰਕਸ਼ਨ ਤੁਹਾਨੂੰ ਨਜ਼ਰ ਆਉਂਦਾ ਹੋਵੇਗਾ। ਹੁਣ ਜਦੋਂ ਤੁਸੀਂ ਐਡੀਸ਼ਨਲ ਸੈਟਿੰਗ ਦੇ ਵਿੱਚ ਜਾਓਗੇ ਤਾਂ ਫਿਰ ਆਪਾਂ ਇੱਕ ਵਾਰੀ ਸਕਰੋਲ ਕਰਕੇ ਦੇਖਾਂਗੇ, ਸਭ ਤੋਂ ਨੀਚੇ ਇੱਕ ਬੈਕਅਪ ਐਂਡ ਰੀਸੈਟ ਦਾ ਸਾਨੂੰ ਆਪਸ਼ਨ ਫਿਰ ਨਜ਼ਰ ਆ ਰਹੀ ਹੈ। ਆਪਾਂ ਇਸ ਨੂੰ ਵੀ ਖੋਲਾਂਗੇ। ਇਸ ਨੂੰ ਜਦੋਂ ਆਪਾਂ ਖੋਲਦੇ ਹਾਂ ਤਾਂ ਦੇਖਦੇ ਹਾਂ ਕਿ ਇਹਨਾਂ ਆਪਸ਼ਨਾਂ ਦੇ ਵਿੱਚ ਇੱਕ ਨੀਚੇ ਹੋਰ ਰੀਸੈਟ ਫੋਨ ਵਾਲੀ ਆਪਸ਼ਨ ਆਪਾਂ ਨੂੰ ਨਜ਼ਰ ਆ ਰਹੀ ਹੈ। ਹੁਣ ਆਪਾਂ ਇਸ ਦੇ ਉੱਪਰ ਕਲਿੱਕ ਕਰਕੇ ਜਦੋਂ ਰੀਸੈਟ ਫੋਨ ਵਾਲੀ ਆਪਸ਼ਨ ਦੇ ਵਿੱਚ ਜਾਵਾਂਗੇ ਤਾਂ ਇਸ ਦੇ ਵਿੱਚ ਦੇਖਾਂਗੇ ਕਿ ਇਸ ਵਿੰਡੋ ਦੇ ਵਿੱਚ ਸਾਨੂੰ ਇੱਕ ਇਰੇਜ਼ ਆਲ ਡਾਟਾ ਸਭ ਤੋਂ ਨੀਚੇ ਇੱਕ ਫੰਕਸ਼ਨ ਆਪਾਂ ਨੂੰ ਨਜ਼ਰ ਆ ਰਿਹਾ ਹੈ। ਬਸ ਇਸ ਇਰੇਜ਼ ਆਲ ਡਾਟੇ ਦਾ ਫੰਕਸ਼ਨ ਦਾ ਹੀ ਕਮਾਲ ਹੈ। ਹੁਣ ਆਪਾਂ ਇਸ ਨੂੰ ਇਰੇਜ਼ ਆਲ ਡਾਟਾ ਕਰ ਦਿਆਂਗੇ ਅਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਅੱਗੇ ਸਾਨੂੰ ਮੋਬਾਈਲ ਫੋਲੋ ਕਰਨ ਲਈ ਕਹੇਗਾ, ਉਸ ਤਰ੍ਹਾਂ ਅਸੀਂ ਇਸ ਨੂੰ ਫੋਲੋ ਕਰ ਲਵਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਫੋਨ ਦੇ ਵਿੱਚ ਪਿਆ ਸਾਰਾ ਡਾਟਾ ਇਰੇਜ਼ ਹੋ ਜਾਵੇਗਾ ਅਤੇ ਫੋਨ ਫੈਕਟਰੀ ਰੀਸੈਟ ਸੈਟਿੰਗ ਦੇ ਉੱਪਰ ਪਹੁੰਚ ਜਾਵੇਗਾ।
ਅਤੇ ਹੁਣ ਤੁਸੀਂ ਆਪਣਾ ਫੋਨ ਬੇਫਿਕਰ ਹੋ ਕੇ ਕਿਸੇ ਨੂੰ ਵੀ ਦੇ ਸਕਦੇ ਹੋ। ਸੋ ਦੋਸਤੋ, ਸਾਰੀ ਪ੍ਰੋਸੈਸ ਬਹੁਤੀ ਲੰਬੀ ਨਹੀਂ ਹੈਗੀ, ਪਰੰਤੂ ਇਸ ਸਾਰੇ ਪ੍ਰੋਸੈਸ ਨੂੰ ਤੁਹਾਨੂੰ ਇੱਕ ਵਾਰੀ ਨਹੀਂ, ਦੋ ਵਾਰੀ ਦੁਹਰਾਉਣਾ ਪਵੇਗਾ। ਹੁਣ ਤੁਸੀਂ ਪੁੱਛੋਗੇ ਕਿ ਦੋ ਵਾਰੀ ਕਿਉਂ ਦੁਹਰਾਉਣਾ ਪਵੇਗਾ? ਕਿਉਂਕਿ ਜੇਕਰ ਤੁਸੀਂ ਆਪਣੇ ਮੋਬਾਈਲ ਦਾ ਪੁਰਾਣਾ ਡਾਟਾ ਡਿਲੀਟ ਵੀ ਕਰ ਦਿੱਤਾ ਹੈਗਾ, ਤਾਂ ਵੀ ਉਹ ਰਿਕਵਰ ਹੋ ਜਾਂਦਾ ਹੈਗਾ। ਇਸ ਲਈ ਤੁਹਾਨੂੰ ਦੂਸਰੀ ਵਾਰੀ ਪ੍ਰੋਸੈਸ ਕਰਨ ਤੋਂ ਪਹਿਲਾਂ ਕੀ ਕਰਨਾ ਪਵੇਗਾ, ਇਹ ਵੀ ਬਹੁਤ ਅਹਿਮ ਜਾਣਕਾਰੀ ਹੈਗੀ, ਇਸ ਨੂੰ ਵੀ ਧਿਆਨ ਦੇ ਨਾਲ ਤੁਸੀਂ ਜ਼ਰੂਰ ਸੁਣ ਲਵੋ। ਹੁਣ ਤੁਸੀਂ ਜਦੋਂ ਇੱਕ ਵਾਰੀ ਆਪਣੇ ਮੋਬਾਈਲ ਨੂੰ ਇਰੇਜ਼ ਡਾਟਾ ਕਰਕੇ ਸਾਰਾ ਡਾਟਾ ਡਿਲੀਟ ਕਰ ਦਿੱਤਾ ਹੈਗਾ, ਤਾਂ ਉਸ ਤੋਂ ਬਾਅਦ ਤੁਹਾਨੂੰ ਕੀ ਕਰਨਾ ਪਊਗਾ? ਉਸ ਤੋਂ ਬਾਅਦ ਤੁਸੀਂ ਇੱਕ ਵਾਰੀ ਫਿਰ ਆਪਣੇ ਖਾਲੀ ਮੋਬਾਈਲ ਦੇ ਕੈਮਰੇ ਦੇ ਨਾਲ ਘੱਟੋ ਘੱਟ 1 ਮਿੰਟ ਦੀ ਕੋਈ ਨਾ ਕੋਈ ਵੀਡੀਓ ਰਿਕਾਰਡ ਕਰੋ ਅਤੇ ਉਸ ਦੇ ਨਾਲ ਕੋਈ ਵੀ 2-4 ਫੋਟੋਆਂ ਵੀ ਖਿੱਚ ਲਵੋ ਅਤੇ ਇਸ ਤਰ੍ਹਾਂ ਕਰਨ ਤੋਂ ਬਾਅਦ ਇੱਕ ਵਾਰੀ ਫਿਰ ਤੁਹਾਨੂੰ ਇਹ ਸਾਰੀ ਪ੍ਰੋਸੈਸ ਦੁਹਰਾਉਣੀ ਪਵੇਗੀ ਅਤੇ ਸਾਰਾ ਡਾਟਾ ਡਿਲੀਟ ਕਰਨਾ ਪਵੇਗਾ। ਦੂਜੀ ਵਾਰ ਮੋਬਾਈਲ ਦੇ ਨਾਲ ਫੋਟੋ ਖਿੱਚਣ ਤੋਂ ਬਾਅਦ, ਵੀਡੀਓ ਬਣਾਉਣ ਤੋਂ ਬਾਅਦ ਸਾਰਾ ਡਾਟਾ ਇਰੇਜ਼ ਕਰਨ ਦਾ ਤੁਹਾਨੂੰ ਫਾਇਦਾ ਇਹ ਹੋਵੇਗਾ ਕਿ ਹੁਣ ਜੇਕਰ ਇਸ ਤੁਹਾਡੇ ਪੁਰਾਣੇ ਮੋਬਾਈਲ ਤੋਂ ਕੋਈ ਤੁਹਾਡਾ ਡਾਟਾ ਰਿਕਵਰ ਕਰਨਾ ਚਾਹੇਗਾ, ਤਾਂ ਉਸ ਨੂੰ ਕੇਵਲ ਤੁਹਾਡੀ ਉਹੀ ਵੀਡੀਓ, ਉਹੀ ਫੋਟੋਆਂ ਰਿਕਵਰ ਹੋਣਗੀਆਂ ਜਿਹੜੀਆਂ ਤੁਸੀਂ ਦੂਜੀ ਵਾਰ ਖਿੱਚੀਆਂ ਨੇ। ਸੋ ਇਸ ਤਰ੍ਹਾਂ ਪਹਿਲੀ ਵਾਰ ਤੁਹਾਡੇ ਮੋਬਾਈਲ ਦੇ ਵਿੱਚ ਪਈਆਂ ਸਾਰੀ ਫੋਟੋਆਂ, ਸਾਰਾ ਡਾਟਾ ਪੂਰੀ ਤਰ੍ਹਾਂ ਇਰੇਜ਼ ਹੋ ਚੁੱਕਾ ਹੋਵੇਗਾ, ਸਿਕਿਉਰ ਹੋ ਚੁੱਕਾ ਹੋਵੇਗਾ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ BAI G PUNJABI ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।